ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੰਡੀਅਨ ਟੀਵੀ ਨਿਊਜ਼ ਦਰ- ਦੇਖਣ ਵਾਲੇ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਕਾਂਗਰਸ ਦਿਹਾਤੀ ਦਫ਼ਤਰ, ਜਿੱਥੇ ਕਿ ਹਰਪ੍ਰਤਾਪ ਸਿੰਘ ਅਜਨਾਲਾ ਜੀ ਨੇ ਝੰਡੇ ਦੀ ਰਸਮ ਅਦਾ ਕੀਤੀ।
ਸਾਡੀ ਆਜ਼ਾਦੀ ਦਿਵਸ ਹੈ ਅਠੱਤਰਵਾਂ, ਔਰ ਉਹਨਾਂ ਸੂਰਮਿਆਂ ਨੂੰ ਅੱਜ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਔਰ ਸ਼ਹਾਦਤਾਂ ਦੇ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਔਰ ਅੱਜ ਅਸੀਂ ਦੁਨੀਆ ਦੇ ਵਿੱਚ ਸਾਡਾ ਨਾਂ ਆ। ਆਜ਼ਾਦੀ ਦੇ ਬਾਅਦ ਅਸੀਂ ਜਿੰਨੀ ਤਰੱਕੀ ਕੀਤੀ ਇਸ ਮੁਲਕ ਨੇ, ਉਹ ਵੀ ਇੱਕ ਸ਼ਲਾਘਾਯੋਗ ਹੈ ਔਰ ਅੱਗੇ ਨੂੰ ਵਧ ਰਹੇ ਹਾਂ। ਔਰ ਉਸ ਆਜ਼ਾਦੀ ਦੀ ਬਦੌਲਤ, ਉਹਨਾਂ ਸੂਰਮਿਆਂ ਦੀ ਬਦੌਲਤ ਅੱਜ ਅਸੀਂ ਇੱਥੇ ਕਦਮ ਚੁੱਕ ਰਹੇ ਹਾਂ। ਇੱਕ ਬਹੁਤ ਵੱਡਾ ਵਿਰਸਾ ਹੈ ਸਾਡਾ ਔਰ ਖਾਸ ਤੌਰ ਤੇ ਪੰਜਾਬੀਆਂ ਦਾ, ਜਿਨ੍ਹਾਂ ਨੇ ਇੰਨਾ ਯੋਗਦਾਨ ਪਾਇਆ। ਸੋ ਇੱਕ ਵਾਰ ਫਿਰ ਸਾਰਿਆਂ ਨੂੰ ਅਠੱਤਰਵੇਂ ਇੰਡੀਪੈਂਡੈਂਸ ਡੇ, ਲੋਕਤੰਤਰ ਦਿਵਸ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ, ਅੱਜ ਸਾਰੇ ਹੀ ਇੱਥੇ ਸਮੂਹ ਸਾਡੀ ਅਹੁਦੇਦਾਰ ਸਾਹਿਬਾਨ, ਸੰਗਤ ਆਈ ਸੀ, ਉਹਨਾਂ ਦਾ ਅਸੀਂ ਮਾਣ ਸਨਮਾਨ ਵੀ ਕੀਤਾ ਔਰ ਉਹਨਾਂ ਨੂੰ ਯਾਦ ਕਰਾ ਕੀਤਾ ਜਿਨ੍ਹਾਂ ਲੋਕਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਇਹਨਾਂ ਸ਼ਬਦਾਂ ਦੇ ਨਾਲ ਲੱਖ ਲੱਖ ਸਾਰਿਆਂ ਨੂੰ ਵਧਾਈ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਡੇ ਪੰਜਾਬੀ ਹਿੰਦੁਸਤਾਨੀ ਜਿਹੜੇ ਬਾਹਰ ਵਸਦੇ ਨੇ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੈ। ਇਹਨਾਂ ਸ਼ਬਦਾਂ ਦੇ ਨਾਲ ਜੈ ਹਿੰਦ।
ਅਸੀਂ ਤੁਹਾਨੂੰ
ਹੈ ਕਿ ਸਭ ਆਪਣੀ ਆਪਣੀ ਜਗ੍ਹਾ ਤੇ ਸਾਵਧਾਨ ਦੀ ਪੋਜੀਸ਼ਨ 'ਚ ਖੜੇ ਹੋ ਜਾਣ। ਵੰਦੇ ਮਾਤਰਮ ਸ਼ੁਰੂ ਕरेंगे। ਮਾਤਰਮ ਵੰਦੇ ਮਾਤਰਮ, ਸੁਜਲਾਮ ਸੁਫਲਾਮ ਮਲਯਜ ਸ਼ੀਤਲਾਮ, ਸ਼ਸਯ ਸ਼ਾਮਲਾਮ ਮਾਤਰਮ ਵੰਦੇ ਮਾਤਰਮ। ਸ਼ੁਭ੍ਰਜੋਤਸਨਾ ਪੁਲਕਿਤ ਯਾਮਨੀ, ਫੁੱਲ ਕੁਸੁਮਿਤ ਦਰੁਮਦਲ ਸ਼ੋਭਨੀ, ਸੁਹਾਸਿਨੀ ਸੁਮ।